ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਕਹਿੰਦੇ ਜੀ ਬਹੁਤ ਤਰੱਕੀ ਕਰ ਲਈ ਆਪਾਂ, ਆਜੋ ਫਿਰ ਵੇਖੀਏ ਕਿੰਨੀ ਕੁ ਤਰੱਕੀ ਕਰ ਲਈ। ਪਹਿਲਾਂ ਬੱਚੇ ਦਾ ਜਨਮ ਘਰ ਵਿੱਚ ਹੀ ਹੋ ਜਾਂਦਾ ਸੀ, ਕਦੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਸੀ, ਨਾ ਬੱਚੇ ਨੂੰ ਨਾ ਮਾਂ ਨੂੰ। ਮਾਂ ਨੂੰ। ਹੁਣ ਬੱਚਿਆਂ ਦੇ ਜਨਮ ਹਸਪਤਾਲਾਂ ਵਿੱਚ ਹੁੰਦੇ, ਮਾਵਾਂ ਦੇ ਢਿੱਡ ਪਾੜ ਕੇ ਬੱਚਿਆਂ ਨੂੰ ਜਨਮ ਦਿਵਾਏ ਜਾਂਦੇ। ਮਾਂ ਬੱਚੇ ਦੀ ਕਈ ਵਾਰ ਜ਼ਿੰਦਗੀ ਵੀ ਨਹੀਂ ਬਚ ਪਾਉਂਦੀ। ਪਹਿਲਾਂ ਰੁੱਖੀ ਮਿੱਸੀ ਖਾਂਦੇ ਸੀ, ਘਰਾਂ ਵਿੱਚ ਦੁੱਧ ਘਿਓ ਆਮ ਸੀ, ਦੁੱਧ ਘਰ ਵਿੱਚ ਹੀ ਰਹਿੰਦਾ ਸੀ, ਮਧਾਣੀਆਂ ਹੱਥਾਂ ਨਾਲ ਰਿੜਕਦੇ, ਛੰਨਿਆਂ 'ਚ ਮੱਖਣ ਪਾਉਂਦੇ, ਘਿਓ ਦੇ ਪੀਪੇ ਭਰ ਲੈਂਦੇ। ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਚਾਰ ਚਾਰ ਪੰਜ ਪੰਜ ਕਿੱਲੋ ਘਿਓ ਮੂੰਹ ਲਾ ਪੀ ਜਾਂਦੇ। ਛੇ ਛੇ ਸੱਤ ਸੱਤ ਕਿੱਲੋ ਗੁੜ ਇਕੱਲਾ ਜਣਾ ਖਾ ਜਾਂਦਾ ਸੀ। ਹੁਣ ਦਸ ਤਰ੍ਹਾਂ ਦੇ ਪਕਵਾਨ ਬਣਦੇ ਘਰ, ਫਿਰ ਵੀ ਸਰੀਰ 'ਚ ਜਾਨ ਨਹੀਂ। ਸਾਰਾ ਦੁੱਧ ਡੇਅਰੀ 'ਚ, ਸ਼ਹਿਰਾਂ ਵਾਲਿਆਂ ਕੋਲ ਤਾਂ ਜਾਂ ਨਕਲੀ ਦੁੱਧ ਪਹੁੰਚਦਾ ਜਾਂ ਫਿਰ ਪੈਕਟਾਂ ਵਾਲਾ ਪਾਣੀ ਜਿਹਾ। ਘਰਾਂ ਵਿੱਚ ਘਿਓ ਮੱਖਣ ਨਹੀਂ ਰਿਹਾ, ਜੇ ਕਿਸੇ ਘਰ ਹੈ ਓਨਾ ਛੇਤੀ ਹਜ਼ਮ ਨਹੀਂ ਹੁੰਦਾ। ਪਹਿਲਾਂ ਅਸੀਂ ਘਰ ਠੰਡੇ ਕਰਨ ਲਈ ਘਰਾਂ ਜਾਂ ਰੁੱਖ ਲਗਾਉਂਦੇ ਸੀ, ਅੱਜ ਕੱਲ੍ਹ ਏ ਸੀ ਲਵਾਉਂਦੇ ਹਾਂ। ਪਹਿਲਾਂ ਚਟਨੀ ਜਾਂ ਪਿਆਜ਼ ਰੋਟੀ 'ਤੇ ਧਰ ਖੁਸ਼ੀ-ਖੁਸ਼ੀ ਖਾ ਲੈਂਦੇ ਸੀ, ਸਰੀਰ ਵਿੱਚ ਅੰਨ੍ਹਾ ਜ਼ੋਰ ਸੀ, ਦੋ ਦੋ ਕੁਆਂਟਲ ਵਜ਼ਨ ਆਰਾਮ ਨਾਲ ਚੁੱਕ ਲੈਂਦੇ ਸੀ। ਅੱਜ ਕੱਲ੍ਹ ਘਰਾਂ ਵਿੱਚ ਦਾਲਾਂ ਸਬਜ਼ੀਆਂ, ਫਿਰ ਵੀ ਨਖਰੇ ਕਰਦੇ ਖਾਣ ਲੱਗੇ। ਜੋ ਖਾਂਦੇ ਕਣਕ, ਦਾਲਾਂ, ਸਬਜ਼ੀਆਂ, ਉਹ ਵੀ ਜ਼ਹਿਰੀਲੀਆਂ। ਸਰੀਰ ਵਿੱਚ ਕਮਜ਼ੋਰੀ ਰਹਿੰਦੀ, ਤੀਹ ਕਿੱਲੋ ਵਜ਼ਨ ਨਹੀਂ ਚੁੱਕ ਹੁੰਦਾ। ਪਹਿਲਾਂ ਔਰਤਾਂ ਸਵੇਰੇ ਜਲਦੀ ਉੱਠ ਘਰ ਦਾ ਕੰਮ ਮੁਕਾ ਬਾਹਰ ਵੀ ਕੰਮ 'ਚ ਹੱਥ ਵਟਾਉਂਦੀਆਂ। ਅੱਜ ਕੱਲ੍ਹ ਦੇ ਘਰ ਦੇ ਕੰਮ ਮਸਾਂ ਮੁੱਕਦੇ, ਉਹ ਵੀ ਕਰਦੀਆਂ ਥੱਕ ਜਾਂਦੀਆਂ। ਪਹਿਲਾਂ ਘਰਾਂ ਨੂੰ ਕੁੰਡੇ ਨਹੀਂ ਲੱਗੇ ਹੁੰਦੇ ਸੀ, ਅੱਜ ਕੱਲ੍ਹ ਸੀ ਸੀ ਟੀ ਵੀ ਲੱਗੇ ਆ। ਪਹਿਲਾਂ ਕਿਸੇ ਨਾ ਸਿਰ ਦੁਖਦਾ ਸੀ, ਨਾ ਹੀ ਆ ਲਾ ਇਲਾਜ ਬਿਮਾਰੀਆਂ ਸੀ। ਜੇ ਥੋੜ੍ਹਾ ਬੁਖਾਰ ਹੁੰਦਾ ਤਾਂ ਗੌਲਦੇ ਨਹੀਂ ਸੀ। ਜੇ ਕਦੀ ਕੋਈ ਬਿਮਾਰ ਜ਼ਿਆਦਾ ਹੋ ਵੀ ਜਾਂਦਾ ਤਾਂ ਘਰ ਹੀ ਕਾੜ੍ਹਾ ਵਗੈਰਾ ਬਣਾ ਪੀ ਲੈਂਦਾ ਜਾਂ ਪਿੰਡ ਦਾ ਵੈਦ ਹੀ ਸਭ ਕੁਝ ਠੀਕ ਕਰ ਦਿੰਦਾ ਸੀ। ਅੱਜ ਕੱਲ੍ਹ ਹਸਪਤਾਲਾਂ 'ਚ ਲਾਈਨਾਂ ਨਹੀਂ ਟੁੱਟਦੀਆਂ। ਪਹਿਲਾਂ ਦੋਸਤ ਰਿਸ਼ਤੇਦਾਰ ਦੀ ਚਿੱਠੀ 'ਤੇ ਫੁੱਲੇ ਨਾ ਸਮਾਉਂਦੇ ਸੀ, ਅੱਜ ਕੱਲ੍ਹ ਕਿਸੇ ਦਾ ਫੋਨ ਆਉਂਦਾ ਚੁੱਕਣ ਦਾ ਸਮਾਂ ਨਹੀਂ, ਨੱਕ ਬੁੱਲ੍ਹ ਵੱਟਦੇ। ਪਹਿਲਾਂ ਕਿੰਨੇ ਕਿੰਨੇ ਮੀਲ ਨੰਗੇ ਪੈਰ ਤੁਰਦੇ ਨਾ ਥੱਕਦੇ ਸੀ, ਰਿਸ਼ਤੇਦਾਰੀਆਂ 'ਚ ਵੀ ਤੁਰ ਕੇ ਜਾਂਦੇ ਸੀ।
ਅੱਜ-ਕੱਲ੍ਹ ਬੱਸਾਂ, ਕਾਰਾਂ, ਮੋਟਰਸਾਈਕਲ ਵਗੈਰਾ 'ਤੇ ਵੀ ਥੱਕ ਜਾਂਦੇ, ਪਿੰਡ ਦੇ ਪਰਲੇ ਪਾਸੇ ਤੁਰ ਕੇ ਨਹੀਂ ਜਾ ਹੁੰਦਾ। ਪਹਿਲਾਂ ਹਵਾ, ਪਾਣੀ, ਮਿੱਟੀ ਦੀ ਕਦਰ ਸੀ। ਹੁਣ ਤਿੰਨਾਂ 'ਚੋਂ ਕਿਸੇ ਚੀਜ਼ ਨੂੰ ਜ਼ਹਿਰੀਲਾ ਕਰਨ 'ਚ ਕਸਰ ਨਹੀਂ ਛੱਡ ਰਹੇ। ਪਹਿਲਾਂ ਬੱਚਿਆਂ ਦਾ ਬਚਪਨ ਖੇਡ ਕੇ ਗੁਜ਼ਰਦਾ ਸੀ, ਅੱਜ-ਕੱਲ੍ਹ ਮੋਬਾਈਲਾਂ ਵਿੱਚ ਗੁਜ਼ਰਦਾ। ਪਹਿਲਾਂ ਬਾਕੀ ਕੰਮ ਭੁੱਲ ਜਾਂਦੇ ਸੀ, ਗੁਰੂ ਘਰ ਜਾਣਾ ਨਹੀਂ ਸੀ ਭੁੱਲਦੇ। ਅੱਜ-ਕੱਲ੍ਹ ਗੁਰੂ ਘਰ ਜਾਣਾ ਭੁੱਲ ਜਾਂਦੇ, ਕੰਮ ਹੀ ਯਾਦ ਰਹਿੰਦੇ। ਪਿੰਡ ਦੇ ਗੁਰੂ ਘਰ ਜਾਣ ਦਾ ਸਮਾਂ ਨਹੀਂ, ਪਾਠ ਤਾਂ ਕਰਨਾ ਕੀ। ਸਵੇਰੇ ਸ਼ਾਮ ਪਹਿਲੇ ਵਿਹੜੇ ਵਿੱਚ ਇਕੱਠੇ ਬੈਠ ਬਾਤਾਂ, ਕਹਾਣੀਆਂ ਸੁਣਦੇ, ਹਾਸਿਆਂ ਦੀਆਂ, ਕਿਲਕਾਰੀਆਂ ਦੀਆਂ ਆਵਾਜ਼ਾਂ ਆਉਂਦੀਆਂ। ਅੱਜ ਸਭ ਆਪਣੋ-ਆਪਣੇ ਕਮਰਿਆਂ 'ਚ ਚੁੱਪ ਬੈਠੇ। ਪਹਿਲਾਂ ਇੱਜ਼ਤ ਤੋਂ ਵੱਧ ਕੇ ਕੁਛ ਨਹੀਂ ਸੀ, ਅੱਜ-ਕੱਲ੍ਹ ਇੱਜ਼ਤਾਂ ਦਾ ਪਤਾ ਹੀ ਹੈ ਸਭ ਨੂੰ। ਪਹਿਲਾਂ ਜਾਮਣ, ਅਮਰੂਦ, ਅੰਬ, ਬਰੋਟੇ, ਨਿੰਮ, ਟਾਹਲੀਆਂ ਘਰਾਂ, ਖੇਤਾਂ 'ਚ ਆਮ ਸੀ। ਅੱਜ-ਕੱਲ੍ਹ ਗਮਲਿਆਂ 'ਚ ਫੁੱਲ ਬੂਟੇ ਲਾਏ ਹੋਏ ਆ। ਪਹਿਲਾਂ ਘਰਾਂ ਵਿੱਚ ਦੀਵਿਆਂ ਦੀ ਲੋਅ ਸੀ, ਚਾਨਣੀ ਰਾਤ ਸੀ, ਸਾਰਾ ਘਰ ਰੁਸ਼ਨਾਉਂਦਾ ਹੁੰਦਾ ਸੀ। ਅੱਜ-ਕੱਲ੍ਹ ਲਾਈਟਾਂ ਨਾਲ ਚਮਕ ਐ, ਪਰ ਘਰਾਂ ਵਿੱਚ ਹਨੇਰਾ ਏ। ਪਹਿਲਾਂ ਪੱਖਿਆਂ ਦੀ ਹਵਾ 'ਚ ਆਰਾਮ ਨਾਲ ਸੌਂਦੇ ਸੀ, ਅੱਜ-ਕੱਲ੍ਹ ਕੂਲਰ, ਏਸੀਆਂ 'ਚ ਸਕੂਨ ਦੀ ਨੀਂਦ ਨਹੀਂ ਆਉਂਦੀ। ਪਹਿਲਾਂ ਹਰ ਇੱਕ ਦੀ ਮਦਦ ਕਰਦੇ ਸੀ, ਗਲਤ ਕੰਮ ਕਰਨ ਲੱਗੇ ਪਰਮਾਤਮਾ ਤੋਂ ਡਰਦੇ ਸੀ। ਅੱਜ-ਕੱਲ੍ਹ ਬੁਰਾ ਕਰਵਾ ਲਓ ਸਾਡੇ ਤੋਂ, ਚੰਗਾ ਨਹੀਂ ਕਰ ਸਕਦੇ ਕਿਸੇ ਦਾ। ਪਹਿਲਾਂ ਮੈਲੇ ਕੱਪੜੇ ਮੈਲੇ ਹੁੰਦੇ ਸੀ, ਕਿਰਦਾਰ ਸਾਫ਼ ਸਨ, ਪਰ ਅੱਜ-ਕੱਲ੍ਹ ਕੱਪੜੇ ਸਾਫ਼ ਆ, ਕਿਰਦਾਰ ਗੰਦੇ ਆ। ਪਹਿਲਾਂ ਗੁਰੂ ਘਰ ਪ੍ਰਸਾਦ ਲੈਣਾ ਬਰਕਤ, ਗੁਰੂ ਦਾ ਅਸ਼ੀਰਵਾਦ ਸਮਝਦੇ ਸੀ। ਅੱਜ-ਕੱਲ੍ਹ ਇੱਕ ਫਾਰਮੈਲਟੀ ਬਣ ਰਹਿ ਗਿਆ। ਹੋਰ ਵੀ ਬਹੁਤ ਤਰੱਕੀ।